ਸਤਿ ਸ੍ਰੀ ਅਕਾਲ ਜੀ, ਮੈਂ ਮਲਕੀਤ ਸਿੰਘ ਦਿਓਲ। ਅੱਜ ਦੀ ਜਿਹੜੀ ਕਵਿਤਾ ਜੀ ਇਹ ਆ ਜੀ, ਕਿਤੇ ਆਕੜ ਆਕੜ ਦੇ ਵਿੱਚ ਭਰਾਵੋ ਆਕੜੀ ਨਾ ਜਾਇਓ। ਨਾ ਹੋਸ਼ਾਪਣ, ਨਾ ਲੋਕ ਵਿਖਾਵਾ, ਨਾ ਕਰਿਓ ਕਦੇ ਆਕੜ। ਕੁਦਰਤ ਅੱਗੇ ਟਿਕੇ ਨਾ ਇੱਥੇ ਵੱਡੇ ਵੱਡੇ ਧਾਕੜ। ਐਵੇਂ ਹੱਕ ਬਗਾਨਾ ਖਾ ਕੇ ਕਿਸੇ ਦਾ ਕਿਤੇ ਆਫਰੀ ਨਾ ਜਾਇਓ। ਕਿਤੇ ਆਕੜ ਆਕੜ ਦੇ ਵਿੱਚ ਭਰਾਵੋ ਆਕੜੀ ਨਾ ਜਾਇਓ। ਜਦੋਂ ਚੜ੍ਹੀ ਜਵਾਨੀ ਦੇ ਵਿੱਚ ਬੰਦਾ ਆਕੜ ਕੇ ਜਦ ਉੱਡਦਾ, ਉਹ ਆਪਣੀ ਬੇੜੀ ਵੱਟੇ ਪਾ ਕੇ ਆਪ ਵੇਖਿਆ ਡੁੱਬਦਾ। ਕਿਤੇ ਚੁਸਤ ਚਲਾਕੀ ਕਰਦੇ ਕਰਦੇ ਬਣ ਛਾਤਰੀ ਨਾ ਜਾਇਓ। ਕਿਤੇ ਆਕੜ ਆਕੜ ਦੇ ਵਿੱਚ ਭਰਾਵੋ ਆਕੜੀ ਨਾ ਜਾਇਓ। ਆਕੜ ਵਿੱਚੋਂ ਹੰਕਾਰ ਉਪਜਦਾ, ਹੁੰਦਾ ਹੰਕਾਰ ਦਾ ਹੈ ਸਿਰ ਨੀਵਾਂ। ਉਹ ਸੁਰਗ ਪੌੜੀਆਂ ਲਾਉਣ ਵਾਲੀਆਂ ਰਹਿ ਜਾਣ ਵਿੱਚ ਸਕੀਮਾਂ। ਕਿਤੇ ਝੂਠੀ ਵਾਹਵਾ ਖਾਤਰ ਬਹੁਤਾ ਲਾਚੜੀ ਨਾ ਜਾਇਓ। ਕਿਤੇ ਆਕੜ ਆਕੜ ਦੇ ਵਿੱਚ ਭਰਾਵੋ ਆਕੜੀ ਨਾ ਜਾਇਓ। ਦਿਓਰ ਕੁਦਰਤ ਦੇ ਨਾਲ ਆਢਾ ਲਾਉਂਦੇ ਵੇਖੇ ਲੋਕ ਬਥੇਰੇ, ਜਦ ਮਹਿਲ ਮਨਾਰੇ ਖੁੱਸ ਜਾਂਦੇ ਫਿਰ ਕੋਈ ਵੀ ਨਹੀਂ ਲੱਗਦਾ ਨੇੜੇ। ਕਿਤੇ ਰੀਸ ਕਿਸੇ ਦੀ ਕਰਦੇ ਕਰਦੇ ਮਾਰੇ ਮਾਤੜੀ ਨਾ ਜਾਇਓ। ਕਿਤੇ ਆਕੜ ਆਕੜ ਦੇ ਵਿੱਚ ਭਰਾਵੋ ਆਕੜੀ ਨਾ ਜਾਇਓ। ਸਤਿ ਸ਼੍ਰੀ ਅਕਾਲ।